ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸੱਜਣੋ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਜਿਹੜੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਆਪਣੀ ਅੱਜ ਦੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਮੰਗਾ ਸਿੰਘ ਜੀ ਦੇ ਫਾਰਮ ਤੇ ਪਹੁੰਚੇ ਹਾਂ, ਕਰਦੇ ਹਾਂ ਵਧੇਰੇ ਜਾਣਕਾਰੀ ਸਾਂਝੀ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਠੀਕ ਹੈ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਤੇ ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ, ਠੀਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ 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 ਵਧੀਆ, ਕਿਰਪਾ ਮਾਲਕ ਦੀ ਵੀਰ ਜੀ।
ਚੜ੍ਹਦੀ ਕਲਾ। ਹੋਰ ਸੁਣਾਓ? ਠੀਕ ਹੈ, ਐਡਰੈਸ ਕਰੀਏ ਨੋਟ।
ਹਾਂਜੀ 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 ਹਾਂਜੀ, ਐਡਰੈਸ ਵੀਰ ਜੀ ਪਿੰਡ ਆਪਣਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਆ ਜੀ।
ਹਾਂਜੀ, ਤੇ ਮੋਬਾਈਲ ਨੰਬਰ ਹੈਗਾ ਆਪਣਾ 8427350471।
ਕਿੰਨੀਆਂ ਵੈੜਾਂ? ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਆਹ ਤੇ ਆਪਣੇ ਕੋਲ ਬਾਹਰ ਵਾਲੀਆਂ।
ਤਿੰਨ ਵੈੜਾਂ ਪਾਉਣੀਆਂ ਏ?
ਹਾਂਜੀ ਹਾਂਜੀ ਹਾਂਜੀ, ਤਿੰਨ ਤਿੰਨ।
ਤਿੰਨ ਆ। ਠੀਕ ਹੈ।
ਹਾਂਜੀ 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 ਹਾਂਜੀ, ਬਹੁਤ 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 ਜ਼ਿਆਦੀਆਂ ਜੀ, ਬਹੁਤ ਜ਼ਿਆਦੀਆਂ ਜੀ।
ਦੋ ਜਿਹੜੀਆਂ ਸ਼ਾਹੀਵਾਲ ਠੰਡੀਆਂ ਬਰਫ ਰਕੀਆਂ।
ਇੱਧਰ ਵੇਖੋ, ਬਹੁਤ ਜ਼ਿਆਦੀਆਂ।
ਵਾਹ, ਇਸ ਤਰ੍ਹਾਂ ਉਹਨੇ ਪੂਛ ਚੁੱਕ ਲਈ ਹਨਾ ਨਾਲ ਦੀ ਨਾਲ ਹੀ।
ਮੈਂ ਨਾ ਇੱਧਰ ਵੇਖੋ ਜੀ, ਇੱਧਰ ਵੇਖੋ, ਪਹਿਲਾਂ ਤਾਂ ਖੀਰੀ ਆ ਮੂੰਹਾਂ ਚ, ਖੀਰੀ ਆ ਮੂੰਹਾਂ ਵੱਛੀ ਆ।
ਵਾਹ, ਹੈਂ ਇਹ ਖੀਰੀ ਆ। ਠੀਕ ਆ।
ਹਾਂ, ਦੋ ਦੇ ਦੋ ਦੰਦ ਕੱਢਦੀ ਪਈ, ਉਹ ਚੌਗੀ ਹੋਣ ਡਈ ਆ ਜੀ।
ਇਹ ਕਿੰਨੀ? ਉਹ ਚੌਕੀ ਹੁੰਦੀ ਆ।
ਹਾਂਜੀ ਹਾਂਜੀ, ਹਾਂ, ਵੱਛੀ ਇਹ ਵੀ ਠੰਡੀ ਧੀਰੀ ਆ।
ਠੀਕ ਹੈ। ਵੈੜਾਂ ਹੀ ਲਿਆਂਦੀਆਂ ਲੱਭ ਲੁੱਭ ਗਈ ਸ਼ਾਹੀਵਾਲ ਕਿਉਂ?
ਥੋੜਾ ਜਿਹਾ ਨਾ ਸਫਰ ਲੰਮਾ ਪੈ ਗਿਆ ਕਰਕੇ ਵੱਛੀਆਂ ਵੀ ਠੰਡੀ ਧੀਰੀ ਆ, ਕੋਈ ਗੱਲ ਨਹੀਂ, ਵੱਛੀਆਂ ਬਹੁਤ ਠੰਡੀਆਂ ਧੀਰੀਆਂ।
ਹੂੰ ਹੂੰ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਤੇ
ਤੇ ਦੂਜਾ ਫਿਰ ਕਰੀਏ ਸ਼ੁਰੂਆਤ ਇਹ ਤੋਂ।
ਹਾਂਜੀ ਹਾਂਜੀ, ਇਹ ਤੋਂ ਕਰ ਲਓ ਵੀਰ ਜੀ।
ਇਹਦੇ ਮਗਰ ਵੱਛੀ ਆ ਗਈ ਹਨਾ। ਤੇ ਤੋਰਾ ਤਰਾ ਕਰਵਾਈਏ ਚੈੱਕ ਜੀ।
ਹਾਂਜੀ ਹਾਂਜੀ, ਕਰਾ ਦਿਓ ਕਰਾ ਦਿਓ।
ਠੀਕ ਹੈ। ਲਓ ਸੱਜਣੋ, ਪਹਿਲਾ ਸੂਆ ਖੀਰੀ ਮੂੰਹ ਤੋਂ ਆ ਦੱਸ ਰਿਹਾ, ਤੇ ਮਗਰ ਹੀ ਜਿਹੜੀ ਵੱਛੀ ਫੀਮੇਲ ਪਾਈ ਆ, ਵੈੜ ਸੋਹਣੀ ਆ ਤੇ ਸ਼ਾਹੀਵਾਲ ਚ ਆ ਗਈ ਹਨਾ। ਦੋਵੇਂ ਮਗਰ ਹੀ ਗਿੱਲਾ ਨਾੜੂ ਬਿਲਕੁਲ।
ਹਾਂਜੀ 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 ਹਾਂਜੀ,
ਕਿੱਦਣ ਸੂਈ, ਕੱਲ ਦੇ ਜਾਂ ਪਰਸੋਂ ਸੂਈ ਆ?
ਕੱਲ ਸ਼ਾਮੀ ਸੂਈ ਆ ਜੀ ਇਹ।
ਕੱਲ ਸ਼ਾਮੀ ਸੂਈ ਹਨਾ।
ਹਾਂਜੀ ਹਾਂਜੀ
ਠੀਕ ਹੈ। ਲੈ ਤੋਰ ਦੇ ਮੇਰਾ ਭਰਾ ਲੰਮੀ। ਹਾਂ, ਤੋਰਾ ਤਾਰਾ ਚੰਗਾ ਹਨਾ ਵੱਛੀ ਦਾ।
ਹਾਂਜੀ ਹਾਂਜੀ, ਤੋਰਾ ਵਧੀਆ
ਠੀਕ ਹੈ। ਬਾਕੀ ਜੇ ਬੈਕਗ੍ਰਾਉਂਡ ਵੀ ਹਿਸਾਬ ਲਾਈਏ ਨਾ ਚੰਗੀ ਆ। ਮਾੜੀ ਜਿਹੀ ਇਹਨੂੰ ਲਾ ਲੂ ਕੇ ਵਿਖਾ ਦੇ ਭਲਵਾਨੋ।
ਵਿਖਾ ਦਿੰਦੇ, ਵਿਖਾ ਦਿੰਦੇ ਵੀਰ ਜੀ, ਵਿਖਾ ਦਿੰਦੇ।
ਹਾਂ ਵਿਖਾ ਦਿਓ ਜੀ, ਕਿਉਂਕਿ ਮਗਰ ਪਤਾ ਲੱਗ ਜਾਂਦਾ ਕਿ ਕਿੰਨਾ ਕੁ ਲੇਵਾ ਥਣ ਭਾਂਡੇ ਦੀ ਜਿਹੜੀ ਆ ਸਫਾਈ ਆ।
ਇੱਕੋ ਮਿੰਟ ਬੱਚਾ ਬੰਨ। ਹਾਂਜੀ ਹਾਂਜੀ, ਸਾਫ ਬੜੀ ਵੀਰ ਜੀ, ਸਾਫ ਉਹਨੇ ਕਮਾਲਾਂ ਹੋਈਆਂ ਪਈਆਂ।
ਵਾਹ ਜੀ, ਨਹੀਂ ਵਾਕਿਆ ਹੀ ਕਮਾਲ ਆ।
ਹਾਂ, ਸਾਫ
ਥੱਲੇ ਬਹਿ ਕੇ ਕਰਾ ਵਿਖਾ ਦਿਓ। ਵਾਹ ਜੀ ਵਾਹ, ਬਰਫ ਦੀ ਡਲੀ ਆ। ਹੈਂ ਵਾਹ ਵਾਹ,
ਠੰਡੀ ਬੜੀ ਆ, ਠੰਡੀ ਦੇ ਵੀਰ ਜੀ ਬਹੁਤ ਜ਼ਿਆਦੀ ਆ। ਹਾਂ ਵੇਖੋ ਤੇ ਚਵਾਈ ਬੜੀ ਵਧੀਆ।
ਕੀ ਬਾਤ ਹੈ। ਨਹੀਂ ਓਕੇ ਰਿਪੋਰਟ ਆ ਪੂਰੀ, ਐ ਡਟੀ ਪਈ ਆ, ਕਰਮਾਂ ਵਾਲੀ ਜਿੰਦੀ ਰਵੇ।
ਹਾਂਜੀ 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 ਹਾਂਜੀ, ਡਰੀ ਪਈ ਐ ਪੂਛ ਚੁੱਕ ਲੈਂਦੀ ਵੇਲੋ, ਕਰਮਾਂ ਵਾਲੀ ਐਡੀ ਫਰਾਗ ਆ ਜੀ।
ਹਾਂ, ਰੇਟ ਦੀ ਕਿੰਨੇ ਦੀ ਗੱਲ ਕਰੀਏ?
ਰੇਟ ਵੀਰ ਜੀ ਜਾਇਜ਼ ਪਾਉਣਾ ਆਪਾਂ, ਤੇ ਰੇਟ ਆਪਾਂ ਲੈਣ ਦੇਣ ਵਾਲਾ ਹੀ ਕਰ ਦਈਏ 40,000 ਰੁਪਈਆ।
ਕਿੰਨਾ ਜੀ? ਤੇ ਫਿਕਸ ਕਿੰਨੇ ਦੀ ਕਰੀਏ ਵਿੱਚ ਮਾਨਤਾਨ ਕਰਕੇ?
ਫਿਕਸ ਫਿਕਸ 37,000 ਦੀ।
ਹਾਂ, 37 ਦੀ।
ਹਾਂਜੀ,
ਹੋਰ ਹਜ਼ਾਰ ਛੱਡ ਦਿਓ, ਛੱਡ ਦਿਓ।
ਭੈਣ ਭਰਾ ਨਾ ਫਿਰ ਖਿੱਚ ਖਚਾਈਆ ਜਿਹਾ ਬੜਾ ਕਰਦੇ ਜੀ।
ਕੋਈ ਨਹੀਂ, ਪ੍ਰੇਮ ਨਾਲ ਹੀ ਕਰਦੇ ਆ।
ਚਲੋ ਕੋਈ ਨਹੀਂ।
ਬਾਹਲਾ ਪਿਆਰ ਕਰਦੇ ਆ ਨਾ।
ਹਾਂਜੀ, ਹਾਂਜੀ।
ਤਾਂ ਕਰਕੇ। ਠੀਕ ਹੈ, ਇੱਕ ਆ ਗਈ ਅੱਗੇ ਫਿਰ।
ਹਾਂਜੀ, ਹਾਂਜੀ।
ਗੇਰ ਸ਼ਾਹੀਵਾਲ ਤੇ ਮਗਰ ਹੀ ਵੱਛੀ।
ਮੈਂ ਨਾ ਬਿਲਕੁਲ। ਆਪ ਵੀ ਵੱਛੀ ਤੇ ਮਗਰ ਵੀ ਵੱਛੀ।
ਹਾਂ, ਰੈੱਡ ਬੁੱਲ ਜਿਹਨੂੰ ਕਹਿ ਦਿੰਦੇ ਸੱਜਣੋ, ਬੁਲਬੁਲ ਦਾ ਬੱਚਾ।
ਹਾਂਜੀ।
ਥਣ ਇਹਦਾ ਵੀ ਕਰਮ ਵਾਲੀ ਦਾ ਵੇਖੋ ਇਧਰ। ਹਾਂ, ਵੱਛੀ ਵੀ ਪੂਰੀ ਨਸਲ ਵਾਲੀ ਹੈ ਨਾ।
ਵੇਖੋ ਵੀਰ ਜੀ। ਹਾਂਜੀ।
ਚਲੋ।
ਪੂਰੀ ਬਰੀਡ ਵਾਲੀ ਵੱਛੀ।
ਵੱਛੀ ਵੀ ਸੋਹਣੀ ਆ। ਤੋਰਾ ਤਾਰਾ ਮੇਰਾ ਭਰਾ ਕਰਾ ਦੇ ਚੈੱਕ ਇਹਦਾ ਵੀ ਕਰਮ ਵਾਲੀ ਦਾ।
ਲਓ, ਲਓ ਵੀਰ ਜੀ।
ਹਾਂ, ਗੇੜਾ ਗੂੜਾ ਕਢਵਾ ਤੇ ਦੋ ਆ, ਡਬਲ ਫਾਇਦਾ ਆ ਗਿਆ ਸੱਜਣੋ।
ਹਾਂਜੀ, ਹਾਂਜੀ।
ਕਿਉਂਕਿ ਗਰਮੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨਾ, ਫੈਂਸੀਆਂ ਚੀਜ਼ਾਂ ਜਿਹਨੂੰ ਕਹਿ ਦਿੰਦੇ, ਜਿਵੇਂ ਅੱਜ ਕੱਲ੍ਹ ਇਹੋ ਜਿਹੀਆਂ ਜ਼ਿਆਦਾ ਚੱਲਦੀਆਂ। ਠੀਕ ਹੈ ਜੀ, ਮੋੜ ਲਿਆਓ। ਤੋਰਾ ਤਾਰਾ ਵੀ ਚੰਗਾ।
ਹਾਂਜੀ।
ਤੇ ਉਂਝ ਵੀ ਜਿਹੜੀ ਫੇਸ ਕੁਆਲਿਟੀ ਰੈੱਡ ਬੁੱਲ ਹੀ ਕਹਿ ਦਿੰਦੇ ਨਾ, ਸੋਹਣੀ ਆ, ਰੈੱਡ ਕਲਰ ਦੀ ਆ। ਵਾਹ, ਵੱਛੀ ਬੜੀ ਮਗਰ ਪਿਆਰੀ, ਉਦਾਂ ਦੀ ਸੇਮ ਟੂ ਹੀ। ਠੀਕ ਆ। ਹਾਂ, ਚੰਗੀਆਂ ਵਹਿੜਾਂ। ਤੇ ਬਾਈ, ਇਹਦੀ ਰੇਟ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦਈਏ?
ਰੇਟ ਵੀਰ ਜੀ ਇਹਦਾ ਵੀ ਜਾਇਜ਼ ਹੀ ਆ।
ਅੱਛਾ।
ਹਾਂਜੀ।
ਕਿੰਨਾ?
ਰੇਟ ਬਿਲਕੁਲ ਜਾਇਜ਼ ਹੀ ਆ।
ਠੀਕ ਆ।
ਹਾਂਜੀ, ਰੇਟ ਆਪਣੇ ਜਾਇਜ਼ ਹੀ ਹੁੰਦੇ ਆ ਲੈਣ ਦੇਣ ਵਾਲੇ ਹੀ।
ਠੀਕ ਆ ਜੀ।
ਹਾਂਜੀ, ਰੇਟ ਦਾ ਨਹੀਂ ਕੋਈ ਚੱਕਰ।
ਠੀਕ ਆ, ਕਿੰਨੇ ਕਿੰਨੇ ਦੀ ਕਰ ਦਈਏ ਫਿਰ?
ਹੈਗੀ ਠੰਡੀ ਧੀਰੀ ਆ। ਸੀਲ ਸਲੱਗ ਪੂਰੀ ਆ। ਹਾਂ, ਇਹ ਦੋਂਦੀ ਹੋਣ ਡਈ ਜੇ ਜੀ।
ਇਹ ਦੋਂਦੀ ਹੁੰਦੀ।
ਹਾਂਜੀ,
ਤੇ ਕਿੰਨੇ ਦੀ ਦੇ ਦਈਏ?
ਇਹਦਾ ਵੀਰ ਜੀ ਮੁੱਲ ਤੇ ਕਰਦੇ ਆ 45,000 ਰੁਪਈਆ।
ਹਾਂ।
ਹਾਂਜੀ ਵੀਰ ਜੀ, ਦੇਣ ਲੈਣ ਦੇ ਦਈਏ 43,000 ਦੀ।
ਹੋਰ ਕਰ ਦਿਓ ਯਾਰ।
ਚਲੋ 42 ਦੇ ਦਾਂਗੇ ਵੀਰ ਜੀ।
ਦੇ ਦਿਓ।
ਹਾਂਜੀ।
ਦੇ ਦਿਓ। ਤੇ ਹੋਰ ਹੁੰਦਾ ਥੋੜਾ ਬਹੁਤਾ?
ਉਹ ਕਰ ਦਾਂਗੇ, ਦੂਰ ਨੇੜੇ ਆਏ ਤਾਂ ਭੈਣ ਭਰਾ ਦਾ ਮਾਣ ਕੋਈ।
ਹਜ਼ਾਰ ਹੋਰ ਕਰ ਦਿਓ।
ਕੋਈ ਨਹੀਂ, ਕਰਦੇ ਆ, ਕਰਦੇ ਆ।
41 ਦੀ?
ਹਾਂਜੀ।
ਜੈਸ ਨੋ ਕਰ ਦਿਓ, ਹਨਾ। ਇੱਕ ਆ ਗਈ ਇੱਧਰ ਵੱਡੀ। ਵਾਹ ਵਾਹ, ਇਹ ਕਿਆ ਚੀਜ਼ ਹੈ? ਇਹ ਮਾਲਵਾੜੀ ਘੋੜੀ ਆ, ਕੂ ਐ ਫਨ ਪੂਰੀ ਚੱਕ ਕੇ ਰੱਖਦੀ ਹੈ ਨਾ। ਵੱਡੀ ਵੈੜ ਆ, ਕਿੰਨਾ ਦੁੱਧ ਕੋਲ ਆ? ਕਿਆ ਬਾਤ ਹੈ।
ਹਾਂਜੀ।
ਥਣ ਭਾਂਡੇ।
ਇਹ ਵੀਰ ਜੀ, ਇਹ ਲਈ ਆਪਾਂ ਸ਼ੈੱਡ ਦੇ ਵਿੱਚੋਂ।
ਹਾਂ।
ਤੇ ਇਹ ਨਾ ਸੂਈ ਜੇ, ਗਲਤ ਗੱਲ ਨਹੀਂ ਕਰਨੀ, ਸੂਈ ਜੇ 5 ਮਹੀਨਿਆਂ ਦੀ, ਠੀਕ ਹੈ ਜੀ। ਤੇ ਇਹਨੂੰ ਅੱਜ 40 ਦਿਨ ਹੋ ਗਏ ਟੀਕਾ ਭਰਾਏ ਨੂੰ।
ਅੱਛਾ।
ਠੀਕ ਹੈ ਜੀ। ਤੇ ਵੱਛੀ ਉਹਨਾਂ ਰੱਖ ਲਈ, ਵੱਛੀ ਬਹੁਤ ਜ਼ਿਆਦਾ ਚੰਗੀ ਸੀ ਮਗਰ ਟੀਕੇ ਦੀ, ਤੇ ਵੱਛੀ ਉਹਨਾਂ ਰੱਖ ਲਈ, ਵੱਛੀ ਨਹੀਂ ਜੀ ਆਪਾਂ ਨੂੰ ਦਿੱਤੀ ਉਹਨਾਂ ਨੇ।
ਠੀਕ ਹੈ।
ਹਾਂਜੀ, ਜੇ ਕੋਈ ਭੈਣ ਭਰਾ ਆਖੇ ਤੇ ਵੱਛੀ ਆਪਾਂ ਵਿਖਾ ਕੇ ਲਿਆ ਸਕਦੇ ਸ਼ੈੱਡ ਦੇ ਵਿੱਚੋਂ, ਤੇ ਵੱਛੀ ਉਹਨਾਂ ਦੇ ਕੋਲ ਹੈ ਜੀ। ਤੇ ਐਤਕੀਂ ਵੀ ਗਾਂ ਟੀਕਾ ਵੀ ਬਹੁਤ ਚੰਗਾ, ਤੁਹਾਨੂੰ ਪਤਾ ਸ਼ੈੱਡ ਵਾਲੇ ਚੰਗਾ ਹੀ ਟੀਕਾ ਭਰਾਉਂਦੇ ਆ, ਮਾੜਾ ਤਾਂ ਭਰਾਉਂਦੇ ਨਹੀਂ। ਤੇ ਐਤਕੀਂ ਵੀ ਟੀਕਾ ਬਹੁਤ ਜ਼ਿਆਦਾ ਚੰਗਾ ਵਧੀਆ ਲੱਗਾ।
ਤੇ ਕਿੰਨਾ ਦੁੱਧ ਕੋਲ ਹੈ?
ਦੁੱਧ ਇਸ ਟਾਈਮ ਤੇ ਥੱਲੇ 15 ਕਿਲੋ ਹੋਊਗਾ ਜੀ।
15 ਕਿਲੋ।
14 ਕਿਲੋ ਦੀ ਓਟ ਤੇ ਘੱਲ ਦਿਆਂਗੇ ਆਪਾਂ ਜੇ ਕੋਈ ਭੈਣ ਭਰਾ ਆਵੇ ਤੇ। ਠੰਡੀ ਧੀਰੀ ਫੁੱਲ ਜੀ।
ਵਾਹ।
ਹਾਂ, ਠੰਡੀ ਧੀਰੀ ਨੂੰ ਨਹੀਂ ਕੋਈ ਗੱਲ। ਹਾਂ।
ਚਲੋ ਜੀ, ਚੋਣ ਚਾਣ ਪੋਲੀ ਆ।
ਚੋਣ ਚਾਣ ਦਾ
ਤੇ ਤੋਰਾ ਕਰਵਾ ਮੇਰਾ ਭਰਾ ਚੈੱਕ ਇਹਦਾ।
ਚੋਣ ਤੇ ਵੀਰ ਜੀ ਇੱਧਰ ਵੇਖੋ ਨਾ, ਚੋਣ ਤੇ ਕੁੜੀ ਆ ਬੰਬੀ ਲੱਗੀ ਆ ਇਹਦੇ।
ਵਾਹ ਵਾਹ ਵਾਹ।
ਚੋਣ ਬੜੀ ਵਾ।
ਵੰਗਾ ਵੁੰਗਾ ਪਾ ਕੇ ਮਿਲਣਾ ਨਹੀਂ
ਵੰਗਾ ਵੁੰਗਾ ਪਾ ਕੇ ਨਾ ਤੇ ਕੋਈ ਗੱਲ ਨਹੀਂ।
ਬਾਕੀ ਮਿਲਕ ਮੈਨ ਬੜੀ ਮੋਟੀ ਹੁੰਦੀ।
ਹਾਂਜੀ ਹਾਂਜੀ, ਬਹੁਤ ਚੰਗੀ
ਦੁੱਧ ਤੇ ਨੇ ਕਿੰਨਾ ਕੁ ਸੱਜਰ ਨੇ ਉਹ 30 35 ਕਿਲੋ, 30 ਕਿਲੋ ਤੋਂ ਭਰਿਆ ਹੋਊਗਾ।
30 ਕਿਲੋ ਭਰਿਆ ਜੀ।
ਹਾਂ, ਠੀਕ ਆ, 30 ਕਿਲੋ ਦੁੱਧ ਭਰਿਆ ਹੋਊਗਾ, ਨਾਲ ਹੀ ਗੱਲ ਨਹੀਂ ਆ।
28 ਕਿਲੋ 30 ਕਿਲੋ ਦੱਸਦੇ ਹੋ।
ਜਿੱਡੀ ਵੈੜ ਸੋਹਣੀ, ਲਓ ਤੋਰ।
ਵੱਡੀ ਆ ਵੈੜ।
ਵੱਡੀ ਆ, 15 ਕਿਲੋ ਹੁਣ ਹਿਸਾਬ ਨਾਲ ਤੋਕੜ ਦੇਂਦੀ ਆ। ਤੇ ਇੱਕ ਥਣੋਂ ਤਿਲ ਆ ਨਾ?
ਤਿਲ ਤਿਲ।
ਜਮਾਂਦਰੂ ਤੇ ਜਾਂ ਬਾਅਦ ਚ ਬੂਚ ਹੋਈ ਆ?
ਨਹੀਂ ਨਹੀਂ, ਬਾਅਦ ਚ ਹੋਈ ਵੀਰ ਜੀ।
ਬਾਅਦ ਚ ਹੋਈ ਆ ਹਨਾ। ਥਣ ਨਹੀਂ ਇੱਕ ਚੜਿਆ ਪਿਆ ਉੱਕਾ ਹੀ।
ਹਾਂਜੀ ਹਾਂਜੀ।
ਉਹਦਾ ਕੋਈ ਵੀ ਨਹੀਂ ਜਮਾ ਹੀ ਸੱਜਣੋ, ਥਣ ਚੜਿਆ ਉਹਦੇ ਥਣ ਦੀ ਕੋਈ ਪਰੇਸ਼ਾਨੀ ਨਹੀਂ ਆ। ਠੀਕ ਆ, ਵੱਡੀ ਆ।
ਵੱਡੀ ਵੈੜ ਹੈ ਜੀ।
ਲਾਇਓ ਮੋੜ ਲਿਓ। ਤੇ ਫਾਰਮਾਂ ਦੇ ਵਿੱਚ ਜ਼ਿਆਦਾਤਰ ਖੁੱਲੀਆਂ ਰਹਿੰਦੀਆਂ, ਆਪਣੀ ਮੌਜ ਮਸਤੀ ਕਰਦੀਆਂ। ਠੀਕ ਆ, 9 11 ਵਾਂਗੂ ਜਿਹੜਾ ਬਾਈ ਮੰਗੇ ਨੂੰ ਧੱਕੀ ਫਿਰਦੀ ਆ, ਜਿੰਨਾ ਇਹ ਚ ਜ਼ੋਰ ਹੈ ਹਨਾ।
ਖੁੱਲੀ ਰਹੀ ਹੈ ਨਾ।
ਖੁੱਲੀ ਰਹੀ ਆ, ਜਿਵੇਂ 9 11 ਨਹੀਂ ਪੈਂਦਾ, ਹਾਂ ਇਦਾਂ ਧੱਕੀ ਫਿਰਦੀ ਆ, ਇੰਨਾ ਜ਼ੋਰ ਹੈ ਕਰਮਾਂ ਵਾਲੀ ਚ। ਠੀਕ ਆ ਜੀ, ਹਾਂ ਸੋਹਣੀ ਆ। ਤੇ ਬਾਈ ਮੰਗੇ ਪਸਮਾਈ ਜਾਪਦੀ ਹਨਾ?
ਹਾਂਜੀ ਹਾਂਜੀ।
ਹਾਂ, ਹੱਥ ਲਾਇਆ ਇਹ ਵੇਖ ਲਾ, ਪਸਮਾਈ ਹੋ।
ਪਸਮਾਈ ਹੈ ਜੀ।
ਤੇ ਹਾਂ ਬਾਈ ਮੰਗੇ ਕਿੰਨੇ ਦੀ ਕਰ ਦਈਏ?
ਚਵਾਈ ਦੀ ਬੜੀ ਪੋਲੀ ਹੈ ਨਾ। ਹਾਂਜੀ, ਇਹਦਾ ਵੀਰ ਜੀ ਲੈਣ ਦੇਣ ਆਪਾਂ ਕਰਨਾ ਜੇ ਮੁੱਲ 30,000 ਰੁਪਈਆ।
ਕਿੰਨੇ ਦੀ ਕਰ ਦਈਏ? 2000 ਛੋੜ ਕਰ ਦੇ।
ਤੇ ਤਿੰਨ ਹੀ ਕਰ ਦਈਏ ਵੀਰ ਜੀ।
27 ਦੀ।
27,000 ਦੀ ਜਾਨ।
ਠੀਕ ਹੈ ਸੱਜਣੋ, 27,000 ਦੀ ਜਿਹੜੀ ਜੈਸ ਨੂੰ ਕਰਤੀ ਆ। ਵੱਡੀ ਆ, ਬੰਦੇ ਦੇ ਸਿਰ ਜਿੱਡੀ ਆ ਹਨਾ। ਤੇ ਵੱਡੀ ਮਾਲਵਾੜੀ ਘੋੜੀ ਆ, ਮੈਂ ਫਨ ਫੁਨ ਪੂਰੀ ਚੱਕ ਕੇ, ਕਿਉਂਕਿ ਸ਼ੈੱਡ ਵਾਲੀ ਆ ਉਹ ਵੀ। ਵੱਛੀਆਂ ਸੋਹਣੀਆਂ ਸੋਹਣੀਆਂ। ਤੇ ਆਪਣੀ ਖਰੀਦਦਾਰੀ ਕਰਿਓ ਕਰਿਓ ਜਰੂਰ। ਧੰਨਵਾਦ, ਧੰਨਵਾਦ ਸਾਰਿਆਂ ਦਾ।